ਦੀ ਵੱਡੀ ਖਬਰ amritsar ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਕਿਸਾਨ ਦਾ ਖੇਤਾਂ ਦੇ ਵਿੱਚ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਸੋ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਜ਼ਮੀਨ 'ਚੋਂ ਪਾਣੀ ਕੱਢਣ ਨੂੰ ਲੈ ਕੇ ਹੈ। ਦੱਸਿਆ ਜਾ ਰਿਹਾ ਹੈ ਕਿ ਕਿਸਾਨ ਗੁਰਦੇਵ ਸਿੰਘ ਆਪਣੇ ਭਤੀਜੇ ਦੇ ਨਾਲ ਖੇਤਾਂ ਦੇ ਵਿੱਚ ਫੇਰਾ ਮਾਰਨ ਗਿਆ ਸੀ ਤੇ ਇਸ ਦੌਰਾਨ ਦੂਜੇ ਪੱਖ ਦੇ ਕੁਝ ਨੌਜਵਾਨਾਂ ਨੇ ਕਿਸਾਨ ਗੁਰਦੇਵ ਸਿੰਘ ਉੱਤੇ ਹਮਲਾ ਕਰ ਦਿੱਤਾ, ਜਿਸ ਕਰਕੇ ਮੌਕੇ ਤੇ ਹੀ ਗੁਰਦੇਵ ਸਿੰਘ ਦੀ ਮੌਤ ਹੋ ਗਈ ਹੈ। ਹਾਲਾਂਕਿ ਉਸ ਦਾ ਭਤੀਜਾ ਜ਼ਖਮੀ ਹੈ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਪੂਰਾ ਮਾਮਲਾ ਰਾਮਦਾਸ ਅਧੀਨ ਪਿੰਡ ਲੱਖੂਵਾਲ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿਸਾਨ ਗੁਰਦੇਵ ਸਿੰਘ ਦਾ ਪਿੰਡ ਦੇ ਹੀ ਕੁਝ ਲੋਕਾਂ ਦੇ ਨਾਲ ਤੇਜ਼ਧਾਰ ਹਥਿਆਰ ਜਿਹੜੇ ਸੀ ਉਸ ਦੇ ਉੱਤੇ ਹਮਲਾ ਕੀਤਾ ਗਿਆ ਉਸ ਨਾਲ ਔਰ ਉਸ ਦਾ ਕਤਲ ਕਰ ਦਿੱਤਾ ਗਿਆ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ, ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਭਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਜਿਹੜੇ ਕਾਤਲ ਨੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਪਰ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਜਿਸ ਦਾ ਪੰਚਾਇਤ ਵਿੱਚ ਰਾਜੀਨਾਮਾ ਵੀ ਹੋ ਗਿਆ ਸੀ, ਬਾਵਜੂਦ ਇਸ ਦੇ ਕਿਸਾਨ ਦਾ ਕਤਲ ਕਰ ਦਿੱਤਾ ਗਿਆ। ਇਹ ਕਾਫੀ ਹੈਰਾਨੀਜਨਕ ਮਾਮਲਾ ਹੈ, ਕਿਉਂਕਿ ਲਗਾਤਾਰ ਅਜਿਹੇ ਛੋਟੇ-ਛੋਟੇ ਮਾਮਲੇ ਜਿਹੜੇ ਨੇ, ਛੋਟੇ-ਛੋਟੇ ਕਹਿ ਸਕਦੇ ਆ ਕਿ ਗੱਲਾਂ ਨੂੰ ਲੈ ਕੇ ਕਤਲ ਕਰ ਦਿੱਤਾ ਜਾਣਾ, ਇਹ ਬਹੁਤ ਮਾੜੀ ਗੱਲ ਹੈ, ਕਿਉਂਕਿ ਬਹੁਤ ਸਾਰੇ ਮਾਮਲੇ amritsar ਤੋਂ ਸਾਹਮਣੇ ਆ ਰਹੇ ਨੇ। ਬੀਤੇ ਗੁਰਦਾਸਪੁਰ ਦੇ ਵਿੱਚ ਵੀ 60 ਤੋਂ 70 ਫਾਇਰ ਕੀਤੇ ਗਏ ਗੱਡੀ ਦੇ ਉੱਤੇ ਤੇ ਚਾਰ ਲੋਕਾਂ ਨੂੰ ਜਿਹੜਾ ਹੈ ਉਹਨਾਂ ਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ amritsar ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ, ਪਿੰਡ ਲੱਖੋਵਾਲ ਦਾ ਦੱਸਿਆ ਜਾ ਰਿਹਾ, ਜਿੱਥੇ ਇੱਕ ਕਿਸਾਨ ਦਾ ਕਤਲ ਕਰ ਦਿੱਤਾ ਗਿਆ ਹੈ। ਸੋ ਪੂਰੀ ਜਾਣਕਾਰੀ ਜਿਹੜੇ ਨੇ ਮ੍ਰਿਤਕ ਦੇ ਪਰਿਵਾਰ ਵੱਲੋਂ ਦਿੱਤੀ ਗਈ ਹੈ। ਉਹਨਾਂ ਦੇ ਕਹਿਣ ਮੁਤਾਬਕ ਕੁਲਦੀਪ ਸਿੰਘ ਨੂੰ ਖਬਰ ਮਿਲੀ ਸੀ ਕਿ ਉਹਨਾਂ ਦੀ ਜਿਹੜੀ ਖੇਤ ਹੈ ਉੱਥੇ ਮੋਟਰ ਜਿਹੜੀ ਹੈ ਉਹ ਬਹੁਤ ਆਵਾਜ਼ ਕਰ ਰਹੀ ਹੈ ਤੇ ਉਸੇ ਮੋਟਰ ਨੂੰ ਦੇਖਣ ਦੇ ਲਈ ਉਹ ਆਪਣੇ ਭਤੀਜੇ ਨੂੰ ਨਾਲ ਲੈ ਕੇ ਪਿੰਡ ਦੇ ਵਿੱਚ ਗਿਆ ਸੀਗਾ, ਪਰ ਉਸ ਨੂੰ ਨਹੀਂ ਸੀ ਪਤਾ ਕਿ ਜਿਹੜੇ ਉਸਦੇ ਦੁਸ਼ਮਣ ਨੇ ਉਹ ਪਹਿਲਾਂ ਹੀ ਤਾਕ ਲਗਾਈ ਬੈਠੇ ਨੇ ਕਿ ਜਦੋਂ ਕੁਲਦੀਪ ਸਿੰਘ ਆਏਗਾ ਤਾਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਸੋ ਅਜਿਹਾ ਹੀ ਹੋਇਆ, ਜਦੋਂ ਕੁਲਦੀਪ ਸਿੰਘ ਆਪਣੇ ਖੇਤਾਂ ਵੱਲ ਗਿਆ ਤਾਂ ਉੱਥੇ ਜਿਹੜੇ ਦੂਜੀ ਧਿਰ ਦੇ ਲੋਕ ਸੀ ਉਹ ਬੈਠੇ ਹੋਏ ਸੀ। ਜਿਵੇਂ ਹੀ ਉਹ ਪਹੁੰਚਿਆ ਤਾਂ ਉਸ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਮੌਕੇ ਤੇ ਹੀ ਗੁਰਦੇਵ ਸਿੰਘ ਦੀ ਮੌਤ ਹੋ ਗਈ। ਸੋ ਦੱਸਿਆ ਜਾ ਰਿਹਾ ਹੈ ਪਰਿਵਾਰ ਦੇ ਮੁਤਾਬਕ ਕਿ ਖੇਤਾਂ 'ਚੋਂ ਪਾਣੀ ਕੱਢਣ ਦਾ ਰੌਲਾ ਜਿਹੜਾ ਸੀ ਉਹ ਬੀਤੇ ਕੁਝ ਚਿਰਾਂ ਤੋਂ ਚੱਲ ਰਿਹਾ ਸੀ। ਹਾਲਾਂਕਿ ਪੰਚਾਇਤ ਦੇ ਵਿੱਚ ਇਸ ਚੀਜ਼ ਦਾ ਜਿਹੜਾ ਸੀ ਹੱਲ ਹੋ ਚੁੱਕਾ ਸੀ, ਸਮਝੌਤਾ ਕਰ ਲਿਆ ਗਿਆ ਸੀਗਾ, ਪਰ ਕਤਲ ਕਿਉਂ ਕੀਤਾ ਗਿਆ ਇਹ ਸਮਝੌਤਾ ਹੋਣ ਤੋਂ ਬਾਅਦ ਵੀ ਇਸ ਦੀ ਜਾਂਚ ਜਿਹੜੀ ਹੈ ਉਹ ਪੁਲਿਸ ਹੁਣ ਕਰ ਰਹੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਜਿਹੜੇ ਪਰਿਵਾਰ ਨੇ ਉਹ ਵੀ ਸਾਹਮਣੇ ਆਏ ਨੇ ਔਰ ਨਾਲ ਦੇ ਨਾਲ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਆਖ ਰਹੀ ਹੈ, ਆਓ ਸੁਣਦੇ ਹਾਂ।
ਤੁਹਾਡਾ ਨਾਮ ਕੀ ਹੈ, ਸਾਰਾ ਮਾਮਲਾ?
ਮੈਂ ਸਰਪੰਚ ਪਿੰਡ ਲੱਖੂਵਾਲ ਤੋਂ ਕੁਲਦੀਪ ਸਿੰਘ ਮੇਰਾ ਨਾਂ ਹੈ।
ਇਹ ਜੋ ਇਹ ਗੁਰਭੇਜ ਸਿੰਘ ਨੇ ਦੱਸਿਆ, ਇਹ ਸਾਰੀ ਇਹੋ ਹੀ ਸਥਿਤੀ, ਇਹੋ ਹੀ ਗੱਲ ਆ। ਪਾਣੀ ਤੋਂ ਲੈ ਕੇ ਗੱਲ ਹੋਈ ਪਹਿਲਾਂ, ਪਾਣੀ ਜ਼ਮੀਨ ਦਾ ਪਾਣੀ ਪਿੱਛੇ ਰੁਕਿਆ, ਚੋਖੀ ਪੈਲੀ 50-60 ਕਿੱਲੇ ਤੇ ਲੱਖ ਤੋਂ ਵੱਧ ਹੋਣੀ ਜਿਹੜੀ ਡੱਕੀ ਪਾਣੀ ਤੋਂ। ਅੱਗੋਂ ਇਹਨਾਂ ਨੇ ਬੰਨਾ ਲਾ ਕੇ ਪਾਣੀ ਦਾ ਤੇ ਬੰਦ ਕੀਤਾ ਉਹਨੂੰ। ਚਲੋ ਆਖਿਆ ਵੇਖਿਆ ਬੰਦਿਆਂ ਪਹਿਲਾਂ ਤਾਂ ਮੰਨਦੇ ਨਹੀਂ, ਪੰਚਾਇਤ ਰੂਪ ਤੇ ਬੰਦੇ ਬੰਦੇ ਗਏ ਤੇ ਬੰਦਿਆਂ ਨੇ, ਸਿਆਣੇ ਬੰਦਿਆਂ ਦੀ ਇਹਨਾਂ ਨੇ ਮੰਨ ਲਈ। ਚਲੋ ਧੰਨਵਾਦ ਇਹਨਾਂ ਦਾ ਜਿਹੜਾ ਇਹਨਾਂ ਮੰਨ ਕੇ ਤੇ ਵੱਢ ਦਿੱਤਾ, ਆਪ ਹੀ ਆਪਣੇ ਹੱਥੀਂ ਵੱਢਿਆ। ਪਾਣੀ ਵੀ ਨਿਕਲਣ ਦਾ ਰਿਹਾ, ਸਭ ਕੁਝ ਹੋ ਗਿਆ, ਝੋਨੇ ਨੰਗੇ ਵੀ ਹੋ ਗਏ। ਮੁੜ ਕੇ ਪਤਾ ਨਹੀਂ ਇਹਨਾਂ ਨੂੰ ਕੀ, ਇਹਨਾਂ ਨੂੰ ਜ਼ਹਿਰ ਇੰਨਾ ਚੜ੍ਹ ਗਿਆ ਵੀ ਇਹਦੀ ਮੋਟਰ ਹੀ ਲਾਗੇ, ਉਸੇ ਪੈਲੀ ਦੇ ਥਾਂ ਦੇ ਲਾਗੇ ਮੋਟਰ ਹੀ ਇਹਨਾਂ ਦੀ। ਉਹ ਮੋਟਰ ਦਾ ਸਟਾਰਟਰ ਸਟੂਟਰ ਲੈ ਕੇ ਲਾ ਕੇ ਮੋਟਰ ਦੀਆਂ ਤਾਰਾਂ ਵੱਢਤੀਆਂ, ਤੋੜਤੀਆਂ ਤੇ ਉਹ ਰਿਕਾਰਡਿੰਗਾਂ ਤੇ ਇਹਦੇ ਕੋਲ ਹੈਗੀਆਂ। ਉਹ ਤੇ ਮੈਨੂੰ ਪਹਿਲਾਂ ਵੀ ਪਤਾ ਲੱਗਦਾ ਰਹਿੰਦਾ ਵੀ ਗਾਲਾਂ ਕੱਢੀ ਜਾਂਦੇ ਸੀਗਾ ਫੋਨ ਲਾ ਕੇ, ਗਾਲਾਂ ਸਿੱਧੀਆਂ ਫੋਨ ਲਾ ਕੇ ਨੰਬਰ ਤੇ ਗਾਲਾਂ ਕੱਢੀ ਜਾਂਦੇ ਸੀ, ਤੁਸੀਂ ਇੱਥੇ ਆਓ, ਤੁਸੀਂ ਉੱਥੇ ਕਰੋ, ਜੇ ਕਰੋ। ਉਹ ਇਹ ਪਤਾ ਪੁਤਾ ਲੈਣ ਗਏ, ਉਹ ਤੇ ਵੇਖਣ ਗਏ ਵੀ ਆਹ ਸਾਡੀ ਮੋਟਰ ਦਾ ਖੜਾ ਖੜੂਕਾ ਆਉਣ ਡਿਆ। ਦੱਸਿਆ ਕਿਸੇ ਨੇ ਵੀ ਤੁਹਾਡਾ ਬੜਾ ਖੜਕਾ ਬੜਾ ਉੱਥੇ ਹੋਣ ਡਿਆ ਮੋਟਰ ਦਾ। ਉਹਨੇ ਚਿਰ ਨੂੰ ਪਰਾਂ ਉਰਾਂ ਹੋ ਗਈ, ਚਲੇ ਗਏ ਚੁਲੇ ਗਏ। ਜਦੋਂ ਇਹਨਾਂ ਵਸਾਹ ਵਸੂ ਕੇ ਪਏ ਕਿਤੇ ਕਿਤੇ, ਜਦੋਂ ਚਰੀਆਂ ਚੁਰੀਆਂ ਤਾਂ ਤੁਹਾਨੂੰ ਪਤਾ ਹੈਗਾ ਵਾ, ਕਿਤੇ ਚਰੀ ਚੁਰੀ ਚ ਲੁਕੇ ਆ ਕਿ ਕੀ ਬਣਿਆ। ਜਦੋਂ ਇਹ ਗਏ ਗਾਂਹ ਤੋਂ ਗਲ ਪੈ ਗਏ, ਉਹਨਾਂ ਢਾਲਿਆ ਇਹਨੂੰ ਪਹਿਲਾਂ। ਮੈਂ ਤਾਂ ਜਿਹੜੀ ਸੁਣੀ ਗੱਲ ਇਹੋ ਹੀ ਵੀ ਡਾਂਗਾ ਮਾਰ ਮਾਰ ਕੇ ਤੇ ਇਹਨੂੰ ਸੁੱਟ ਲਿਆ ਉਹਨੂੰ ਪਹਿਲਾਂ, ਉਹਨੂੰ ਦੂਜਾ ਆਇਆ ਬਰਸ਼ੀ ਵਾਲਾ ਨੇ ਬਰਸ਼ੀ ਮਾਰੀ ਤੇ ਉਹ ਉੱਥੇ ਮੌਕੇ ਤੇ ਮਰ ਗਿਆ। ਆਹ ਗੱਲ ਹੋਈ।
ਸਰਪੰਚ ਸਾਹਿਬ, ਕੀ ਮੰਗ ਕਰਦੇ ਜੀ?
ਮੰਗ ਤੇ ਇਹ ਕਰਦੇ ਆ ਵੀ ਅਸੀਂ ਕੋਈ ਨਜਾਇਜ਼ ਬੰਦਾ ਤੇ ਵਿੱਚ ਦਿੱਤਾ ਨਹੀਂ ਕੋਈ ਵੀ, ਨਹੀਂ ਤੇ ਇਹਨਾਂ ਦੇ ਪਰਿਵਾਰ ਦੇ ਹੋਰ ਵੀ ਬੰਦੇ ਵਿੱਚ ਹੈਗੇ ਪਿੰਡ ਦੇ। ਕੋਈ ਕਿਸੇ ਨਾਲ ਸਾਡੀ ਕੋਈ ਦਿਲੋਂ ਦਿਲੀ ਜਾਂ ਕੋਈ ਕਿਸੇ ਦੀ ਰੰਜਿਸ਼ ਨਹੀਂ ਹੈਗੀ। ਇਹ ਜਿਹੜਾ ਹੋਇਆ ਬਹੁਤ ਧੱਕਾ ਆ, ਬਹੁਤ ਹੀ ਜ਼ਿਆਦਾ ਧੱਕਾ ਹੋਇਆ ਜਿਹੜਾ, ਇਹਦਾ ਇਨਸਾਫ ਮਿਲਣਾ ਚਾਹੀਦਾ ਇਹਦਾ ਜੋ ਵੀ।
ਜੀ, ਕੀ ਹੈ ਜੀ ਸਾਰਾ ਮਾਮਲਾ?
ਇਹ ਜੀ ਪਿੰਡ ਲੱਖੂਵਾਲ ਤੋਂ ਰਾਤੀ ਸਾਨੂੰ ਇਤਲਾਹ ਮਿਲੀ ਸੀਗੀ ਕਿ ਗੁਰਦੇਵ ਸਿੰਘ ਦਾ ਨਾਂ ਦਾ ਵਿਅਕਤੀ ਹੈ ਜਿਹਦਾ ਨਾ ਮਰਡਰ ਹੋ ਗਿਆ ਜੀ। ਅਸੀਂ ਮੌਕੇ ਤੇ ਆਏ ਸੀਗੇ, ਫਿਰ ਸਿਵਲ ਹਸਪੀਟਲ ਤਾਂ ਬਿਆਨ ਲੈ ਕੇ ਮੁੱਢਲਾ ਸਰ FIR ਦਰਜ ਕੀਤੀ ਹੈ, ਤਫਤੀਸ਼ ਕਰਦੇ ਪਏ ਆ ਜੀ।
ਸਰ, ਕੋਈ ਆਰੋਪੀ ਗ੍ਰਿਫਤਾਰ ਵੀ ਹੋਇਆ?
ਪੰਜ ਨਹੀਂ, ਅਜੇ ਫਿਲਹਾਲ ਕੋਈ ਰਾਤੀ ਰੇਟ
ਕਾਰਨ ਕੀ ਰਹੇ ਮਰਡਰ ਦਾ?
ਮਰਡਰ ਦੀ ਹੁਣ ਤੱਕ ਜੀ ਇਹ ਤੇ ਪਾਰਟ ਆਫ ਇਨਵੈਸਟੀਗੇਸ਼ਨ ਆ, ਪਰ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਆ ਵੀ ਉੱਥੇ ਕੋਈ ਪਾਣੀ ਸੀਗਾ ਬਾਰਿਸ਼ ਦਾ ਜਿਹੜਾ ਗਾਂਹ ਖੇਤਾਂ 'ਚੋਂ ਕੱਢਣਾ ਸੀਗਾ, ਉਸ ਵਜ੍ਹਾ ਰੰਜਿਸ਼ ਕਰਕੇ ਪਿੱਛੇ ਝੋਨਾ ਜਿਹੜਾ ਡੁੱਬਿਆ ਹੋਇਆ ਸੀ, ਇਹਨਾਂ ਦੀ ਕੋਈ ਰੰਜਿਸ਼ ਚੱਲਦੀ ਸੀ। ਇਹ ਰਾਤ ਗਏ ਖੇਤਾਂ 'ਚ ਫੇਰਾ ਮਾਰਨ, ਤਾਂ ਉੱਥੇ ਝਗੜਾ ਹੋਣ ਕਰਕੇ ਇਹਦੀ ਜਿਹੜੀ ਆ ਗੁਰਦੇਵ ਸਿੰਘ ਦੀ ਮੌਤ ਹੋ ਗਈ ਜੀ ਸੱਟ ਲੱਗਣ ਨਾਲ।
ਕੀ ਕਾਰਵਾਈ ਕੀਤੀ?
ਕਾਰਵਾਈ ਪਰਚਾ ਜੀ ਦਰਜ ਕੀਤਾ ਜੀ।